ਇੱਕ ਟੈਕਸ ਐਂਟਰੀ ਇੰਤਕਾਲ ਕਦੋਂ ਚਾਲੂ ਹੁੰਦਾ ਜੀ? ਵੈਸੇ ਹੁੰਦਾ ਕੀ ਹੈ ਜੀ ਟੈਕਸ ਐਂਟਰੀ ਇੰਤਕਾਲ?
ਟੈਕਸ ਐਂਟਰੀ ਇੰਤਕਾਲ ਇਹ ਹੁੰਦਾ ਹੈ, ਕਈ ਵਾਰੀ ਕੋਈ ਨਾ ਕੋਈ ਕਲੈਰੀਕਲ ਮਿਸਟੇਕ ਹੁੰਦੀ ਹੈ ਜਿਹੜੀ ਕੰਪਿਊਟਰ ਚੱਕਦਾ ਨਹੀਂ ਹੈ।
ਜੀ।
ਕੰਪਿਊਟਰ ਰਾਹੀਂ ਉਹ ਜਾਣੀ ਕਿ ਸਿੱਧਾ ਇੰਤਕਾਲ ਨਹੀਂ ਪੈਂਦਾ ਹੈ, ਉਹਨੂੰ ਫਿਰ ਟੈਕਸ ਐਂਟਰੀ 'ਚ ਪਾ ਰੱਖ ਲੈਂਦੇ ਨੇ। ਉਹ ਪਟਵਾਰੀ ਫਿਰ ਰਿਕਾਰਡ ਦੇ ਮੁਤਾਬਕ, ਜਮ੍ਹਾਂਬੰਦੀ ਦੇ ਮੁਤਾਬਕ ਜੋ ਵੀ ਐਂਟਰੀ ਹੁੰਦੀ ਹੈ, ਉਸ ਹਿਸਾਬ ਨਾਲ ਇੰਤਕਾਲ ਪਾ ਦਿੰਦਾ ਹੈ।
ਠੀਕ ਹੈ ਜੀ। ਠੀਕ ਹੈ ਸਰ।
ਉਹ ਕੰਪਿਊਟਰ ਦੇ ਵਿੱਚ ਆਨਲਾਈਨ ਨਹੀਂ ਹੁੰਦਾ ਹੈ।
ਠੀਕ ਹੈ ਜੀ।
ਜਦੋਂ ਜਮ੍ਹਾਂਬੰਦੀ ਬਣਦੀ ਹੈ, ਉਸ ਟਾਈਮ ਟੈਕਸ ਐਂਟਰੀ ਦਾ ਅਮਲ ਕਰਕੇ ਫਿਰ ਉਹ ਰਿਕਾਰਡ ਦਰੁਸਤ ਹੋ ਜਾਂਦਾ ਹੈ।
ਠੀਕ ਹੈ ਜੀ, ਠੀਕ ਆ। ਦੋਸਤੋ, ਅੱਜ ਆਪਾਂ ਹੋਰ ਤੁਹਾਡੇ ਬਹੁਤ ਸਾਰੇ ਸਵਾਲ ਤੇ ਤਾਂ ਸਬਜੈਕਟ ਆਪਣੇ ਸਾਰੇ ਖਤਮ। Punjab de heere channel ਦੀ ਇੱਕ Playlist ਬਣੀ ਹੋਈ ਆ, ਉਹਦੇ ਉੱਪਰ ਸਾਰੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਸੋ ਸਾਰੇ ਦੋਸਤਾਂ ਦਾ ਸਰ ਦਾ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ।
ਗੈਰ ਮਰੂਸੀ ਦਾ ਕੀ ਮਤਲਬ ਹੁੰਦਾ ਜੀ?
ਗੈਰ ਮਰੂਸੀ ਉਹ ਹੁੰਦਾ ਹੈ ਜਿਹੜਾ ਜ਼ਮੀਨ ਨੂੰ ਵਾਹੁੰਦਾ ਹੋਵੇ ਪਰ ਮਾਲਕ ਨਾ ਹੋਵੇ।
ਅੱਛਾ, ਮਾਲਕ ਨਾ ਹੋਵੇ ਜੀ।
ਜਿਹੜਾ ਮਾਲਕ ਨਹੀਂ ਹੁੰਦਾ ਨਾ, ਬਤੌਰ ਠੇਕੇ ਤੇ, ਬਤੌਰ ਬਟਾਈ ਤੇ ਜਾਂ ਚੁਕੌਤੀ ਤੇ ਲੈ ਕੇ ਜਿਹੜਾ ਜ਼ਮੀਨ ਵਾਹੁੰਦਾ, ਉਹ ਗੈਰ ਮਰੂਸੀ ਕਹਾਉਂਦਾ ਹੈ।
ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜਦੋਂ ਉਹਨੂੰ ਗੈਰ ਗਰਦੌਰੀ ਹੁੰਦੀ ਹੈ ਨਾ, ਜਿਹੜਾ ਵਾਹੁੰਦਾ ਬੀਜਦਾ, ਉਹ ਬਤੌਰ ਗੈਰ ਮਰੂਸੀ ਹੁੰਦਾ ਹੈ।
ਹੂੰ ਹੂੰ। ਠੀਕ ਹੈ ਜੀ।
ਮਾਲਕ ਨਾ ਹੋਵੇ ਪਰ ਜ਼ਮੀਨ ਨੂੰ ਵਾਹੁੰਦਾ ਹੋਵੇ, ਕਾਸ਼ਤ ਕਰਦਾ।
ਅੱਛਾ, ਜ਼ਮੀਨ ਨੂੰ ਕਾਸ਼ਤ ਕਰਦਾ ਹੋਵੇ।
ਹਾਂਜੀ।
ਠੀਕ ਹੈ ਜੀ। ਇੱਕ ਮੁਰੱਬਾਬੰਦੀ ਮਿਸਲ ਹਲਕੀਅਤ ਕੀ ਹੁੰਦਾ ਜੀ?
ਮੁਰੱਬਾਬੰਦੀ ਮਿਸਲਕੀਤ ਹੈ ਜਿਹੜੀ ਜੀ, ਜਦੋਂ ਮੁਰੱਬਾਬੰਦੀ ਹੋਈ ਹੈ ਉਸ ਟਾਈਮ ਜਿਹੜੀ ਸਭ ਤੋਂ ਪਹਿਲੀ ਜਮ੍ਹਾਂਬੰਦੀ ਬਣਦੀ ਹੈ, ਜਿਹਦੇ ਵਿੱਚ ਸਾਬਕਾ ਨੰਬਰ ਵੀ ਹੁੰਦੇ ਨੇ, ਮੁਰੱਬਾਬੰਦੀ ਤੋਂ ਪਹਿਲਾਂ ਦੇ ਪੁਰਾਣੇ ਨੰਬਰ ਵੀ ਹੁੰਦੇ ਨੇ, ਤੇ ਹੁਣ ਜਿਹੜੇ ਮੁਰੱਬਾਬੰਦੀ ਤੋਂ ਬਾਅਦ ਨਵੇਂ ਨੰਬਰ ਬਣਦੇ ਨੇ ਉਹ ਵੀ ਹੁੰਦੇ ਨੇ।
ਹਾਂਜੀ। ਹਾਂਜੀ। ਜੀ। ਠੀਕ ਹੈ ਜੀ। ਠੀਕ ਹੈ ਸਰ।
ਉਹ ਜਿਹੜਾ ਪਹਿਲੀ ਜਮ੍ਹਾਂਬੰਦੀ ਹੈ ਉਸ ਨੂੰ ਮਿਸਲਕੀਤ ਕਿਹਾ ਜਾਂਦਾ ਹੈ।
ਜੀ ਜੀ ਜੀ। ਉੱਨੀ ਸੌ ਸੱਤਰ ਦੀਆਂ ਗਿਰਦਾਵਰੀਆਂ ਟੁੱਟ ਵੀ ਸਕਦੀਆਂ ਨੇ ਜੀ?
ਉੱਨੀ ਸੌ ਸੱਤਰ ਦੀ ਗਿਰਦਾਵਰੀ ਨਹੀਂ ਟੁੱਟਦੀ ਜੀ। ਜਿਹੜੀ ਟੁੱਟੂਗੀ ਹੁਣ ਮੌਕੇ ਤੇ ਜਿਹੜੀ ਪੰਜ ਸਾਲ ਜਮ੍ਹਾਂਬੰਦੀ ਬਣਨ ਤੋਂ ਬਾਅਦ ਦੀਆਂ ਗਿਰਦਾਵਰੀਆਂ ਨੇ, ਉਹਨਾਂ ਦਾ ਆਪਾਂ ਕੇਸ ਪਾ ਸਕਦੇ ਹਾਂ ਤਹਿਸੀਲਦਾਰ ਦੇ, ਉਹ ਗਿਰਦਾਵਰੀਆਂ ਟੁੱਟ ਸਕਦੀਆਂ ਨੇ।
ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਤੋਂ ਪਹਿਲਾਂ ਜਿਹੜੇ ਜਮ੍ਹਾਂਬੰਦੀ ਤੋਂ ਪਹਿਲਾਂ ਦੀ ਗਿਰਦਾਵਰੀਆਂ ਨੇ, ਉਹ ਨਹੀਂ ਆਪਾਂ ਚੇਂਜ ਕਰ ਸਕਦੇ ਕੋਈ।
ਇਹ ਜਮ੍ਹਾਂਬੰਦੀ ਤੋਂ ਪਹਿਲਾਂ ਦੀ ਕਿਵੇਂ ਸਰ?
ਜਿਵੇਂ ਹੁਣ ਜਮ੍ਹਾਂਬੰਦੀ ਬਣ ਗਈ ਜਿਹੜੀ, ਸਪੋਜ਼ ਕਰੋ ਕੋਈ ਗਿਰਦਾਵਰੀ ਚੱਲ ਰਹੀ ਹੈ ਜੀ, ਜਮ੍ਹਾਂਬੰਦੀ ਬਣੀ ਆਪਣੀ ਨੱਬੇ ਇਕਾਨਵੇਂ ਚ ਬਣੀ, ਸਪੋਜ਼ ਕਰ ਲਓ ਨੱਬੇ ਇਕਾਨਵੇਂ ਚ ਜਿਹੜੀ ਜਮ੍ਹਾਂ ਉਦੋਂ ਪਹਿਲਾਂ ਦੀਆਂ ਗਿਰਦਾਵਰੀਆਂ ਨੇ, ਉਹਨਾਂ ਦਾ ਅਮਲ ਆ ਗਿਆ ਜਮ੍ਹਾਂਬੰਦੀ ਚ।
ਹਾਂਜੀ ਹਾਂ। ਠੀਕ ਹੈ ਸਰ। ਜੀ। ਠੀਕ ਹੈ ਜੀ।
ਉਦੋਂ ਜੋ ਨੱਬੇ ਇਕਾਨਵੇਂ ਤੋਂ ਪਿਛਲੀ ਜਿਹੜੀ ਗਿਰਦਾਵਰੀ ਨੇ ਉਹ ਟੁੱਟ ਸਕਦੀ। ਨੱਬੇ ਇਕਾਨਵੇਂ ਤੋਂ ਬਾਅਦ ਜਿਵੇਂ ਹੁਣ ਆਪਣਾ ਸਪੋਜ਼ ਕਰੋ ਚੌਵੀ ਚੱਲ ਰਿਹਾ ਜੀ, ਵੀਹ ਤੱਕ ਜਮ੍ਹਾਂਬੰਦੀ ਬਣ ਗਈ ਸਪੋਜ਼ ਕਰੋ ਕੋਈ, ਵੀਹ ਤੋਂ ਪਿਛਲੀਆਂ ਗਿਰਦਾਵਰੀਆਂ ਨਹੀਂ ਟੁੱਟਦੀਆਂ, ਵੀਹ ਤੋਂ ਬਾਅਦ ਜਿਹੜੀਆਂ ਹੁਣ ਤਿੰਨ ਸਾਲਾਂ ਦੀਆਂ ਨੇ ਇਹ ਗਿਰਦਾਵਰੀਆਂ ਟੁੱਟ ਸਕਦੀਆਂ ਨੇ, ਇਹਨਾਂ ਦਾ ਕੇਸ ਪਾ ਸਕਦੇ ਆਪਾਂ।
ਹਾਂਜੀ ਹਾਂਜੀ। ਠੀਕ ਆ। ਠੀਕ ਹੈ ਜੀ।
ਇਹ ਤੋਂ ਪਿਛਲੇ ਗਿਰਦਾਵਰੀਆਂ ਦਾ ਕੇਸ ਹੀ ਨਹੀਂ ਪਾ ਸਕਦੇ ਆਪਾਂ।
ਠੀਕ ਹੈ ਜੀ, ਠੀਕ ਆ। ਇੱਕ ਕਬਜ਼ੇ ਵਾਲੇ ਨੰਬਰਾਂ ਦੀ ਤਬਦੀਲ ਮਲਕੀਅਤ ਹੋ ਸਕਦੀ ਹੈ ਜੀ?
ਮਖਸੂਸ ਨੰਬਰਾਂ ਦੀ ਤਬਦੀਲ ਮਲਕੀਅਤ ਨਹੀਂ ਹੋ ਸਕਦੀ, ਨਾ ਹੀ ਮਖਸੂਸ ਨੰਬਰਾਂ ਦਾ ਤਬਾਦਲਾ ਹੋਵੇ।
ਠੀਕ ਹੈ ਜੀ।
ਮਖਸੂਸ ਨੰਬਰਾਂ ਦਾ ਤਬਾਦਲਾ ਵੀ ਤਾਂ ਹੋਊਗਾ ਜੇ ਜਾਣੀ ਕਿ ਇੱਕ ਬੰਦਾ ਮਾਲਕ ਹੈ ਜਾਂ ਸਾਰੇ ਬੰਦੇ ਕਰਾ ਰਹੇ ਹੋਣ ਰਜਿਸਟਰੀ, ਸਹਿਮਤ ਸਾਰੇ ਬੰਦੇ ਕਰਾ ਰਹੇ ਹੋਣ, ਤਬਦੀਲ ਮਲਕੀਅਤ ਤਾਂ ਹੋ ਸਕਦੀ ਹੈ।
ਠੀਕ ਹੈ ਜੀ। ਮਤਲਬ ਸਹਿਮਤ ਵੀ ਹੋਣ। ਠੀਕ ਹੈ ਜੀ।
ਜੇ ਖੇਵਟ 'ਚ ਕਈ ਹਿੱਸੇਦਾਰ ਨੇ, ਉਹਨਾਂ 'ਚੋਂ ਇੱਕ ਹਿੱਸੇਦਾਰ ਕੋਈ ਕਰਾਉਣਾ ਚਾਹੁੰਦਾ ਤਾਂ ਉਹ ਮਖਸੂਸ ਨੰਬਰਾਂ ਦੇ ਨਹੀਂ ਕਰਾ ਸਕਦਾ, ਕਬਜ਼ੇ ਵਾਲੇ ਨੰਬਰਾਂ ਦੀ ਨਹੀਂ ਕਰਾ ਸਕਦਾ ਹੈਗਾ, ਹਿੱਸੇ ਦੀ ਕਰਾਊਗਾ।
ਹਾਂਜੀ। ਜੀ। ਹਿੱਸੇ ਦੀ ਕਰਾ ਸਕਦਾ ਜੀ। ਇੱਕ ਨੀਜ਼ ਬਾਇਆ ਤੇ ਬਿਲਾ ਬਾਇਆ।
ਜਿਹੜਾ ਬਿਲਾ ਬਾਇਆ ਇਹ ਹੁੰਦਾ ਬਿਨਾਂ ਬੈ ਕੀਤਾ, ਜਿਹੜੇ ਬੰਦੇ ਨੇ ਬੈ ਨਹੀਂ ਨਾ ਕੀਤਾ, ਉਹਨੂੰ ਬਿਲਾ ਬਾਇਆ ਕਹਿੰਦੇ ਆ।
ਠੀਕ ਹੈ ਜੀ।
ਬਾਨਿਜ਼ ਬਾਇਆ ਦਾ ਮਤਲਬ ਹੁੰਦਾ ਹੈ ਵੀ ਜਿਹੜੇ ਉੱਪਰ ਮੁਸ਼ਤਰੀ ਖਰੀਦਦਾਰ ਨੇ, ਉਹਨਾਂ ਚੋਂ ਫਲਾਣਾ ਬੰਦਾ ਜ਼ਮੀਨ ਵੇਚ ਰਿਹਾ।
ਹਾਂਜੀ।
ਬਾਨਿਜ਼ ਬਾਇਆ ਰਾਮ ਸਿੰਘ, ਬਾਨਿਜ਼ ਬਾਇਆ ਸ਼ਾਮ ਸਿੰਘ, ਜਿਹੜੇ ਵੀ ਉੱਪਰ ਖਰੀਦਦਾਰ ਨੇ, ਸਪੋਜ਼ ਕਰੋ ਉਹਨਾਂ 'ਚ ਰਾਮ ਸਿੰਘ ਦਾ ਨਾਂ ਵੀ ਹੈਗੇ ਤੇ ਬਾਕੀ ਹੋਰ ਹਿੱਸੇਦਾਰ ਵੀ ਹੈਗੇ ਨੇ, ਉਹਨਾਂ ਚੋਂ ਇਕੱਲਾ ਰਾਮ ਸਿੰਘ ਵੇਚ ਰਿਹਾ, ਉੱਥੇ ਆਊਗਾ ਬਾਨਿਜ਼ ਬਾਇਆ ਰਾਮ ਸਿੰਘ ਹਿੱਸੇਦਾਰ ਵੇਚਣ ਵਾਲਾ।
ਹਾਂਜੀ। ਠੀਕ ਹੈ ਜੀ। ਠੀਕ ਹੈ, ਮੰਨ ਲਓ ਪਹਿਲਾਂ ਇੱਕ ਬੰਦੇ ਨੇ ਲੈ ਰੱਖੀ ਹੋਵੇ, ਉਸ ਤੋਂ ਉੱਪਰਲਾ ਬੰਦਾ ਵੇਚੇ ਜੀ।
ਹਾਂ, ਨਹੀਂ ਜੀ, ਨਹੀਂ ਨਹੀਂ, ਸਪੋਜ਼ ਕਰੋ ਚਾਰ ਜਣੇ ਨੇ ਜ਼ਮੀਨ ਖਰੀਦ ਲਈ ਜੀ, ਉਹਨਾਂ ਨੇ ਖਰੀਦ ਲਏ ਚਾਰ ਕਿੱਲੇ, ਉਹਨਾਂ ਚੋਂ ਇੱਕ ਹਿੱਸੇਦਾਰ ਕੋਈ ਅੱਧਾ ਕਿੱਲਾ ਵੇਚਣਾ ਚਾਹੁੰਦਾ ਹੈ, ਤਾਂ ਉਹ ਜਿਹੜਾ ਅੱਧਾ ਕਿੱਲਾ ਵੇਚੂ ਉਦੋਂ ਉਹ ਅੰਦਰਾਜ ਆਊਗਾ ਰਾਮ ਫਲਾਣਾ ਫਲਾਣਾ ਸਿੰਘ ਹਿੱਸੇਦਾਰ ਬਾਨਿਜ਼ ਬਾਇਆ, ਤਾਂ ਕਿ ਉਹ ਚਾਰ ਕਿੱਲੇ ਦੀ ਖੇਵਟ ਦਾ ਹਿਸਾਬ ਕਿਤਾਬ ਰਹਿ ਸਕੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਆ। ਇੱਕ ਮੁਰੱਬਾਬੰਦੀ ਸਮੇਂ ਤੋਂ ਕੋਈ ਰਸਤਾ ਨਹੀਂ, ਹੁਣ ਰਸਤਾ ਕਿਵੇਂ ਲੈ ਸਕਦੇ ਹਾਂ ਜੀ?
ਉਹ ਜਿਹੜੇ ਮੁਰੱਬਾਬੰਦੀ ਦੇ ਟਾਈਮ ਰਸਤਾ ਨਹੀਂ ਲੱਗਾ ਤਾਂ ਹੁਣ ਰਸਤਾ ਨਹੀਂ ਲੱਗ ਸਕਦਾ ਹੈ।
ਜੀ।
ਮੁਰੱਬਾਬੰਦੀ ਦੇ ਟਾਈਮ ਜਿਹੜੀ ਜ਼ਮੀਨ ਨੂੰ ਰਸਤੇ ਲੱਗੇ ਹੋਏ ਨੇ, ਖੇਵਟਾ ਸਾਂਝੀ ਸੀ, ਉਸ ਤੋਂ ਬਾਅਦ ਜਿਹੜੇ ਬੰਦੇ ਖਰੀਦਦਾਰ ਨੇ ਉਹਨਾਂ ਨੂੰ ਕੋਈ ਰਸਤਾ ਨਹੀਂ ਹੈ ਤਾਂ ਉਹ ਰਸਤਾ ਲਵਾ ਸਕਦਾ ਹੈ।
ਹਾਂ, ਠੀਕ ਹੈ ਜੀ।
ਜੇ ਉਸ ਟੱਕ ਨੂੰ ਪਹਿਲਾਂ ਰਸਤਾ ਲੱਗਦਾ ਜਿਹ 'ਚ ਉਹ ਜ਼ਮੀਨ ਖਰੀਦੀ ਗਈ ਹੈ, ਜੇ ਉਹ ਜ਼ਮੀਨ ਨੂੰ ਪਹਿਲਾਂ ਹੀ ਰਸਤਾ ਨਹੀਂ ਹੈਗਾ ਤਾਂ ਹੁਣ ਰਸਤਾ ਨਹੀਂ ਲੱਗ ਸਕਦਾ ਹੈ।
ਜੀ ਜੀ। ਠੀਕ ਹੈ ਜੀ, ਠੀਕ ਹੈ।
ਵੈਸੇ ਤਾਂ ਇਹੋ ਜਿਹਾ ਕੋਈ ਚਾਂਸ ਹੀ ਨਹੀਂ ਹੁੰਦਾ ਵੀ ਮੁਰੱਬਾਬੰਦੀ ਦੇ ਟਾਈਮ ਕੋਈ ਰਸਤਾ ਨਾ ਲੱਗੇ, ਉਸ ਤੋਂ ਬਾਅਦ ਹੀ ਗਾਹਾਂ ਖੇਵਟਾ ਅੱਡ ਅੱਡ ਹੋਣ ਕਾਰਨ ਕਈ ਵਾਰੀ ਰਸਤਾ ਨਹੀਂ ਲੱਗਦਾ, ਉਹ ਵੱਖਰੀ ਗੱਲ ਹੈ।
ਠੀਕ ਸਰ, ਉਹ ਅਲੱਗ ਹੋ ਜਾਂਦਾ
ਹਾਂ, ਨਹੀਂ, ਮੁਰੱਬਾਬੰਦੀ ਦੇ ਟਾਈਮ ਤਾਂ ਸਭ ਦੀ ਜ਼ਮੀਨਾਂ ਨੂੰ ਰਸਤੇ ਲਾਏ ਹੋਏ ਨੇ।
ਜੀ। ਇੱਕ ਸਾਂਝੇ ਨੰਬਰਾਂ ਦੀ ਜਾਂ ਸਾਂਝੇ ਖਾਤੇ ਦੀ ਗੱਲ ਕਰੀਏ, ਪੱਕੀ ਵੰਡ ਹੋ ਸਕਦੀ ਆ? ਹਿੱਸੇ ਵੱਧ ਨੇ ਜੀ, ਹਿੱਸੇਦਾਰ ਮਤਲਬ ਜ਼ਿਆਦਾ ਨੇ, ਇੱਕ ਤੋਂ ਵੱਧ ਹਿੱਸੇਦਾਰ।
ਹਾਂ, ਹਿੱਸੇਦਾਰ ਜਿੰਨੇ ਮਰਜ਼ੀ ਹੋਣ ਜੀ, ਜੇ ਤਾਂ ਉਹ ਸਾਰੇ ਸਹਿਮਤ ਨੇ ਫਿਰ ਤਾਂ ਉਹ ਪਟਵਾਰੀ ਲਵੇ ਜਾ ਕੇ ਆਪਦਾ ਇਕਰਾਰਨਾਮਾ ਲਿਖ ਕੇ ਉਹਦੇ ਹਿਸਾਬ ਨਾਲ ਜਿਵੇਂ ਜ਼ਮੀਨ ਉਹਨਾਂ ਨੇ ਵੰਡ ਲਈ ਉਸ ਹਿਸਾਬ ਨਾਲ ਕਰਾ ਸਕਦੇ।
ਜੀ। ਠੀਕ ਹੈ ਜੀ, ਆਪੋ ਆਪਣੀ।
ਹਾਂ, ਜੇ ਉਹ 'ਚ ਹਿੱਸੇਦਾਰ ਜ਼ਿਆਦੇ ਨੇ, ਸਹਿਮਤ ਨਹੀਂ ਹੈਗੇ ਬੰਦੇ, ਤਾਂ ਜਿਹੜੇ ਬੰਦਾ ਆਪਦੀ ਤਕਸੀਮ ਕਰਾਉਣਾ ਚਾਹੁੰਦਾ, ਆਪਦਾ ਟੱਕ ਵੱਖਰਾ ਬਣਾਉਣਾ ਚਾਹੁੰਦਾ, ਉਹ ਕੇਸ ਪਾ ਕੇ ਕਰਾ ਸਕਦਾ।
ਹਾਂਜੀ। ਠੀਕ ਹੈ ਜੀ।
ਆਪਣੇ ਸਰਕਲ ਰੈਵਨਿਊ ਅਫਸਰ ਦੇ ਕੇਸ ਪਾਊਗਾ ਤੇ ਕੇਸ ਪਾ ਕੇ ਕਰ ਆਪਣਾ ਤਕਸੀਮ ਕਰਾ ਸਕਦਾ।
ਜੀ ਜੀ ਜੀ। ਇੱਕ ਗੈਰ ਮੁਮਕਿਨ ਜਗ੍ਹਾ ਤੇ ਰਹਿਣ ਲਈ ਘਰ ਬਣਾ ਸਕਦੇ ਹਾਂ?
ਜਿਹੜੀ ਗੈਰ ਮੁਮਕਿਨ ਹੁੰਦੀ ਹੈ ਉਹ ਜਗ੍ਹਾ ਹੈ ਜਿਹਦੇ 'ਚ ਮਕਾਨ ਬਣ ਜੇ ਜਾਂ ਉਹ ਬੀਜਣ ਦੇ, ਜਿਸ ਤਰ੍ਹਾਂ ਮੋਟਰ ਦਾ ਕੋਠਾ ਹੋ ਗਿਆ ਜਾਂ ਸ਼ੈਲਰ ਲੱਗ ਗਿਆ, ਕੋਈ ਚੀਜ਼ ਜਿਹਦੇ 'ਚ ਫਸਲ ਨਾ ਬੀਜ ਸਕਦੀ ਹੋਵੇ, ਉਹ ਗੈਰ ਉਹਨੂੰ ਗੈਰ ਮੁਮਕਿਨ ਕਿਹਾ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਉਹ ਗੈਰ ਮੁਮਕਿਨ। ਠੀਕ ਹੈ ਜੀ, ਠੀਕ ਆ। ਉੱਥੇ ਮਤਲਬ ਕੁਝ ਵੀ ਬਣਾ ਸਕਦੇ ਜਦੋਂ ਆਏਗੀ।
ਉਹ ਜਾਣੀ ਕਿ ਆਪਾਂ ਨੂੰ ਬਣਾਉਣ ਵਾਸਤੇ ਜਿਹੜੀ ਐਨ ਓ ਸੀ ਲੈਣੀ ਪੈਂਦੀ ਹੈ, ਉਹ ਲੈ ਕੇ ਹੀ ਉਸ ਤੋਂ ਬਾਅਦ ਆਪਾਂ ਬਣਾ ਸਕਦੇ ਹਾਂ।
ਠੀਕ ਹੈ, ਮਤਲਬ ਐਨ ਓ ਸੀ ਜਿਹੜੀਆਂ ਕੋਈ ਜੋ ਵੀ ਹਦਾਇਤਾਂ ਹੈਗੀਆਂ ਨੇ।
ਡਿਪਾਰਟਮੈਂਟ ਦੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਪੂਰੀਆਂ ਕਰਕੇ। ਹਾਂ ਹਾਂਜੀ ਹਾਂਜੀ
ਠੀਕ ਹੈ ਸਰ। ਆਪਣੀ ਜ਼ਮੀਨ ਵਿੱਚ ਤਿੰਨ ਪਲਾਟ ਵੇਚਤੇ ਤੇ ਉਸ ਦੀ ਤਕਸੀਮ ਕਿਵੇਂ ਹੋ ਸਕਦੀ ਹੈ ਜੀ?
ਜਿਹੜੇ ਪਲਾਟ ਵੇਚਤੇ ਜੇ ਉਹ ਉਹ ਬੰਦੇ ਆ ਜਾਣੀ ਕਿ ਸਾਰੇ ਸਹਿਮਤ ਨੇ, ਜਿਹੜੇ ਨੇ ਵੇਚੇ ਨੇ ਉਹ ਵੀ ਤੇ ਹੋਰ ਜਿਹੜੇ ਹਿੱਸੇਦਾਰ ਨੇ ਉਹ ਵੀ, ਖਰੀਦਣ ਵਾਲੇ ਵੀ ਤੇ ਜਿਹੜੇ ਵੇਚਣ ਵਾਲੇ ਨੇ, ਤਾਂ ਇੱਕ ਨੇ ਵੇਚੇ ਨੇ ਪਲਾਟ ਤਿੰਨ, ਉਹ ਉਹ 'ਚ ਹੋ ਸਕਦਾ ਚਾਰ ਹਿੱਸੇਦਾਰ ਹੋਰ ਹੋਣ, ਜੇ ਸਾਰੇ ਸਹਿਮਤ ਨੇ ਤਾਂ ਤਕਸੀਮ ਕਰਾ ਸਕਦੇ ਨੇ।
ਹਾਂਜੀ। ਖਰੀਦਣ ਵਾਲੇ। ਹਾਂਜੀ ਹਾਂ, ਇੱਕ ਨੇ ਜੀ। ਠੀਕ ਆ। ਠੀਕ ਹੈ ਜੀ।
ਅੱਛਾ, ਜੇ ਉਹ 'ਚ ਗੈਰ ਮੁਮਕਿਨ ਸ਼ੋਅ ਕਰਤੇ ਆ, ਫਿਰ ਜਿਹੜੀ ਕਿ ਸਰਕਲ ਰੈਵਨਿਊ ਅਫਸਰ ਦੇ ਵੀ ਨਹੀਂ ਆਪਾਂ ਕੇਸ ਪਾ ਕੇ ਤਕਸੀਮ ਕਰਾ ਸਕਦੇ।
ਹਾਂਜੀ।
ਜਿਹੜੇ ਪਲਾਟਾਂ ਦੀ ਤਕਸੀਮ ਹੈ ਨਾ ਜੀ, ਇਹ ਆਪਣੀ ਸਿਵਲ ਕੋਰਟ ਹੀ ਕਰੂਗੀ।
ਅੱਛਾ ਜੀ। ਹਾਂਜੀ। ਅੱਛਾ ਜੀ, ਜੇ ਉਹਦੇ ਵਿੱਚ ਗੈਰ ਮੁਮਕਿਨ ਸ਼ੋਅ ਕਰਤਾ ਆਪਾਂ ਨੇ।
ਹਾਂ, ਫਿਰ ਨਹੀਂ ਸਰਕਲ ਰੈਵਨਿਊ ਅਫਸਰ ਤਕਸੀਮ ਕਰ ਸਕਦਾ ਉਹ।
ਠੀਕ ਹੈ ਜੀ, ਠੀਕ ਠੀਕ ਆ।
ਇੱਕ ਮਾਂ ਦੇ ਨਾਮ ਤੇ ਕੋਠੀ ਹੈ, ਕਹਿੰਦਾ ਕਹਿੰਦਾ ਮੇਰੀ ਮਾਤਾ ਦੇ ਨਾਮ ਤੇ ਕੋਠੀ ਹੈ, ਕਬਜ਼ਾ ਪੁੱਤ ਕਿਵੇਂ ਲੈ ਸਕਦਾ?
ਇਹ ਪੁੱਤ ਥੋੜਾ ਕਬਜ਼ਾ ਲੈ ਸਕਦਾ, ਜੋ ਮਾਂ ਦੇ ਨਾਂ ਕੋਠੀ ਹੈ, ਮਾਂ ਦੀ ਕਬਜ਼ਾ ਰਹੂਗਾ, ਪੁੱਤ ਕਬਜ਼ਾ ਕਿਵੇਂ ਲਊਗਾ?
ਹਾਂ ਜੀ ਹਾਂ, ਇਹ ਤਾਂ ਹੈ। ਉਹ ਤਾਂ ਉਹਦੀ
ਜੇ ਪੁੱਤ ਨੂੰ ਦੇਣਾ ਚਾਹੁੰਦੀ ਹੈ ਕੋਠੀ, ਉਹ ਉਹਦੇ ਨਾਂ ਲਵਾ ਦੇ, ਉਦੋਂ ਪੁੱਤ ਕਬਜ਼ਾ ਜਾਣੀ ਕਿ। ਹਾਂ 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 ਨਹੀਂ, ਉਹ ਜਿਉਂਦੇ ਜੀ ਜਿਹਨੂੰ ਮਰਜ਼ੀ ਜਿਹੜਾ ਸੇਵਾ ਕਰੂ ਉਹਨੂੰ ਦੇ ਜੂਗੀ ਉਹ।
ਉਹ ਮਾਤਾ ਦੀ ਮਤਲਬ ਸਹਿਮਤੀ ਤੇ ਆ ਵੀ ਜੇ ਸੇਵਾ ਕਰੂਗਾ ਤਾਂ ਮਿਲ ਜੂਗਾ ਜੀ, ਨਹੀਂ ਨਹੀਂ ਉਹਨੂੰ ਦੇ ਜੂਗੀ।
ਉਹ ਪੁੱਤ ਕਬਜ਼ਾ ਕਿਵੇਂ ਲਊ? ਧੱਕੇ ਨਾਲ ਕਬਜ਼ਾ ਥੋੜਾ ਲਊ ਪੁੱਤ।
ਠੀਕ ਹੈ ਜੀ, ਠੀਕ। ਇੱਕ ਫਰਦ ਵਿੱਚ ਆਪਣੇ ਨੰਬਰ ਕਿਵੇਂ ਚੈੱਕ ਕਰ ਸਕਦੇ ਹਾਂ ਜੀ?
ਫਰਦ ਵਿੱਚ ਜਿਹੜੇ ਨੰਬਰ ਨੇ ਆਪਣੇ ਜਿਹੜੇ ਆਪਾਂ ਵਾਹੁੰਦੇ ਆ, ਉਹ ਮੌਕੇ ਤੇ ਤੁਹਾਨੂੰ ਦੇਖਣੇ ਪੈਣਗੇ ਵੀ ਕਿਹੜੇ ਨੰਬਰ ਹੈ ਜਿਹੜੇ ਤੁਸੀਂ ਵਾਹ ਰਹੇ ਹੋ।
ਹਾਂਜੀ, ਠੀਕ ਹੈ ਜੀ,
ਫਿਰ ਉਹ ਨੰਬਰ ਤੁਸੀਂ ਨਕਸ਼ੇ 'ਚ ਦੇਖ ਕੇ ਵੀ ਕਿਹੜੇ ਕਿਹੜੇ ਵਾਹ ਰਹੇ ਹੋ ਤੁਸੀਂ, ਉਸ ਤੋਂ ਬਾਅਦ ਪਟਵਾਰੀ ਤੋਂ ਤੁਸੀਂ ਜਾ ਕੇ ਕਨਫਰਮ ਸਕਦੇ ਹੋ ਵੀ ਇਹਦੀ ਗਰਦੌਰੀ ਕਿਹਦੇ ਨਾਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ। ਇੱਕ ਰਜਿਸਟਰੀ ਵਿੱਚ ਚਾਲੀ ਉਬਲੀਕ ਅਠਾਰਾਂ ਦੋ ਸੌ ਵੀਹ ਲਿਖਿਆ ਜੀ, ਜਿਹੜੀ ਇਸ ਰਜਿਸਟਰੀ ਹੋਈ ਹੋਈ ਆ, ਪਰ ਜਦੋਂ ਅਸੀਂ ਨੇ ਫਰਦ ਕਢਾਈ ਉਹਦੇ ਵਿੱਚ ਚਾਲੀ ਦਾ ਚਾਰ ਬਣਾਤਾ ਉਹਨਾਂ ਨੇ, ਚਾਰ ਅਠਾਰਾਂ ਸੌ ਬਾਈ ਕਰਤਾ, ਇਹ ਲਿਖਿਆ ਆ ਰਿਹਾ
ਹੂੰ ਹੂੰ ਹਾਂ, ਇਹ ਲਿਖਿਆ ਰਿਹਾ, ਇਹਦੀ ਫਰਦਬਦ ਰਾਹੀਂ ਦਰੁਸਤੀ ਹੋ ਸਕਦੀ ਹੈ ਜੇ ਪਟਵਾਰੀ ਤੋਂ ਕਲੈਰੀਕਲ ਮਿਸਟੇਕ ਹੋਈ ਹੈ।
ਜੀ।
ਜੇ ਉਹਨਾਂ ਨੇ ਵਿੱਚੋਂ ਵੇਚਤੇ ਛੱਤੀ ਹਿੱਸੇ ਵੇਚਤੇ, ਚਾਰ ਰਹਿ ਗਏ ਉਹਨਾਂ ਦੇ, ਫਿਰ ਕੋਈ ਦਰੁਸਤੀ ਨਹੀਂ ਹੋਊਗੀ।
ਹਾਂਜੀ, ਆ ਠੀਕ ਹੈ,
ਚਾਰ ਜੇ ਉਹਨੇ ਵੇਚਤੀ ਛੱਤੀ, ਚਾਰ ਰਹਿ ਗਈ, ਫਿਰ ਤਾਂ ਕੋਈ ਉਹਦੀ ਦਰੁਸਤੀ ਨਹੀਂ ਹੋ ਸਕਦੀ, ਫਿਰ ਤਾਂ ਉਹ ਛੱਤੀ ਨਿਕਲ ਗਈ।
ਹਾਂ ਹਾਂ ਜੀ, ਠੀਕ ਹੈ ਜੀ, ਠੀਕ ਆ,
ਅੱਛਾ, ਜੇ ਗਲਤੀ ਨਾਲ ਹੋ ਗਈ ਤਾਂ ਉਹਦੀ ਫਰਦਬਦ ਰਾਹੀਂ ਦਰੁਸਤੀ ਹੋ ਸਕਦੀ, ਫਿਰ ਠੀਕ ਹੋ ਸਕਦਾ।
ਫੇਰ ਠੀਕ ਹੋ ਸਕਦਾ। ਠੀਕ ਹੈ ਜੀ, ਗੁੱਡ ਗੁੱਡ। ਇੱਕ ਭੂਆ ਭਤੀਜੇ ਦੇ ਨਾਮ ਵਸੀਅਤ ਕਿਵੇਂ ਕਰਵਾ ਸਕਦੀ ਹੈ ਜੀ?
ਵਸੀਅਤ ਦਾ ਤਾਂ ਜਾਣੀ ਕਿ ਕੋਈ ਜਿਹਦੇ ਮਰਜ਼ੀ ਨਾਂ ਕਰਾ ਦਿਓ, ਚਾਹੇ ਕਾਲੇ ਚੋਰ ਨਾਂ ਕਰਾ ਦਿਓ ਜੀ।
ਵਸੀਅਤ ਹੀ।
ਹਾਂ, ਉਹ ਤਾਂ ਤਹਿਸੀਲ 'ਚ ਜਾ ਕੇ ਦੋ ਗਵਾਹ ਜਾਣੇ ਪੈਣਗੇ ਆਪਾਂ ਨੂੰ ਜੀ, ਜਿਹਦੇ ਮਰਜ਼ੀ ਨਾਂ ਕਰਾ ਦਿਓ ਵਸੀਅਤ।
ਹਾਂਜੀ, ਠੀਕ ਹੈ,
ਵਸੀਅਤ ਦਾ ਕੀ ਚੱਕਰ ਹੈ ਜੀ? ਉਹ ਤਾਂ ਜਿਹੜੇ ਅਸ਼ਟਾਮ ਹੈ ਲੱਗਣੇ ਨੇ ਉਹ, ਤੇ ਦੋ ਗਵਾਹ ਚਾਹੀਦੇ ਨੇ।
ਠੀਕ। ਇੱਥੇ ਕੋਈ ਇਹ ਵੀ ਸਵਾਲ ਖੜਾ ਹੋ ਸਕਦਾ ਵੀ ਜੇ ਭੂਆ ਦੇ ਔਲਾਦ ਹੋਵੇ।
ਨਹੀਂ, ਭੂਆ ਦੇ ਚਾਹੇ ਔਲਾਦ ਹੈ, ਉਹ ਕਰਾ ਸਕਦੀ ਹੈ, ਭਤੀਜੇ ਨੂੰ ਵਸੀਅਤ ਤਾਂ ਕਰਾ ਸਕਦੀ ਹੈ।
ਹਾਂਜੀ, ਅੱਛਾ, ਫੇਰ ਵੀ ਕਰਵਾ ਸਕਦੀ ਹੈ ਜੀ।
ਹਾਂ ਹਾਂ
ਠੀਕ ਹੈ, ਵੀ ਆਪਦਾ ਹਿੱਸਾ ਮੈਂ ਦੇਣਾ ਚਾਹੁੰਦੀ ਹਾਂ, ਉਹ ਕਿਸ ਕਿਸੇ ਨੂੰ ਵੀ ਦੇ ਸਕਦੀ ਹੈ।
ਹਾਂ ਹਾਂ ਕਿਸੇ ਵੀ ਨੂੰ ਵੀ ਦੇ ਸਕਦੇ ਨੇ, ਉਹ ਥਰਡ ਬੰਦੇ ਨੂੰ ਵੀ ਦੇ ਸਕਦੇ ਨੇ, ਭਤੀਜੇ ਨੂੰ ਛੱਡੋ, ਥਰਡ ਬੰਦੇ ਨੂੰ ਵੀ ਵਸੀਅਤ ਕਰਾ ਸਕਦੇ ਨੇ।
ਠੀਕ ਹੈ ਜੀ, ਠੀਕ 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 ਆ। ਇੱਕ ਰਜਿਸਟਰੀ ਹੋਈ ਨੂੰ ਕਈ ਸਾਲ ਹੋ ਗਏ, ਇੰਤਕਾਲ ਨਹੀਂ ਹੋਇਆ, ਤੇ ਜਿਸ ਮਾਲਕ ਤੋਂ ਰਜਿਸਟਰੀ ਕਰਵਾਈ ਸੀ ਉਹ ਸਵਰਗਵਾਸ ਹੋ ਗਏ ਤੇ ਜ਼ਮੀਨ ਉਸਦੇ ਵਾਰਸਾਂ ਦੇ ਦੁਬਾਰਾ ਨਾਮ ਹੋ ਗਈ। ਇਹ ਹਾਂਜੀ,
ਆ ਬੱਚਿਆਂ ਨੂੰ ਜ਼ਮੀਨ ਹੋ ਗਈ ਨਾ, ਉਹ 'ਚ ਕੋਈ ਚੱਕਰ ਨਹੀਂ ਹੈ, ਉਹਦਾ ਵੀ ਇੰਤਕਾਲ ਹੋ ਸਕਦਾ ਜੇ ਉਹ ਬੰਦੇ ਸਹਿਮਤ ਹੋਣਗੇ ਤਾਂ। ਜੇ ਉਹਨਾਂ ਨੇ ਇਤਰਾਜ਼ ਕਰਤਾ ਫਿਰ ਜਾਣੀ ਕੋਰਟ ਰਾਹੀਂ ਆਪਾਂ ਨੂੰ ਆਪਣੀ ਰਜਿਸਟਰੀ ਵੈਲਿਡ ਕਰਾ ਕੇ ਫਿਰ ਕਰਾਉਣਾ ਪਊਗਾ।
ਠੀਕ ਹੈ ਜੀ। ਇੱਕ ਸਨਦ ਤਕਸੀਮ ਟੁੱਟਣ ਦਾ ਕੋਈ ਚਾਂਸ ਹੁੰਦਾ ਜੀ?
ਸਨਦ ਤਕਸੀਮ ਹੈ ਜਿਹੜੀ ਦੀ ਤੁਸੀਂ ਅਪੀਲ ਹੈ ਜਾਣੀ ਕਿ ਐਫ ਸੀ ਆਰ ਦੇ ਪੈਣੀ ਹੈ, ਜਦੋਂ ਸਨਦ ਜਾਰੀ ਹੋਊਗੀ ਉਹਦਾ ਅਪੀਲ ਦੇ ਟਾਈਮ ਦੇ ਅੰਦਰ ਅੰਦਰ ਜੇ ਆਪਾਂ ਐਫ ਸੀ ਆਰ ਦੇ ਅਪੀਲ ਪਾ ਸਕਦੇ, ਉਸ ਤੋਂ ਪਹਿਲਾਂ ਤਾਂ ਉਹਦੀ ਕਿਤੇ ਹੋਰ ਅਪੀਲ ਨਹੀਂ ਪੈਣੀ, ਚੰਡੀਗੜ੍ਹ ਅਪੀਲ ਪੈਣੀ ਹੈ ਫਿਰ ਐਫ ਸੀ ਆਰ ਦੇ ਜਾ ਕੇ।
ਹਾਂਜੀ, ਠੀਕ ਆ। ਵੈਸੇ ਜੇ ਆਪਾਂ ਸਨਦ ਤਕਸੀਮ ਦੀ ਗੱਲ ਕਰੀਏ, ਹੁੰਦੀ ਕੀ ਹੈ ਜੀ ਇਹ ਮਤਲਬ?
ਸਨਦ ਤਕਸੀਮ ਇਹ ਹੁੰਦੀ ਹੈ ਜਿਹੜਾ ਤਕਸੀਮ ਦੇ ਵਿੱਚ ਫੈਸਲਾ ਹੋ ਜਾਂਦਾ ਹੈ ਵੀ ਕਿਹੜੇ ਨੰਬਰ ਕਿਹਨੂੰ ਪਾਏ ਨੇ, ਉਹਦੀ ਪੂਰੀ ਡਿਟੇਲ ਹੁੰਦੀ ਹੈ ਵੀ ਕਿਹੜੇ ਨੰਬਰ ਕਿਹਨੂੰ ਪਾਏ ਨੇ।
ਠੀਕ ਹੈ ਸਰ,
ਸਨਦ ਜਾਰੀ ਹੋਣ ਤੋਂ ਬਾਅਦ ਕਬਜ਼ਾ ਕਾਰਵਾਈ ਹੁੰਦੀ ਹੈ, ਕਬਜ਼ਾ ਕਾਰਵਾਈ ਤੋਂ ਬਾਅਦ ਫਿਰ ਇੰਤਕਾਲ ਹੁੰਦਾ ਹੈ।
ਠੀਕ ਹੈ ਜੀ, ਠੀਕ ਹੈ।
ਇੱਕ ਚਾਰ ਸਾਲਾ ਦੋ ਹਜ਼ਾਰ ਬਾਈ ਤੇਈ ਚ ਬਣਿਆ ਜੀ, ਅਪਡੇਟ ਕਿੰਨੇ ਸਮੇਂ ਬਾਅਦ ਹੋ ਸਕਦਾ ਜੀ ਇਹ?
ਬਾਈ ਤੇਈ ਵਾਲਾ ਜਿਹੜਾ ਚਾਰ ਸਾਲ ਹੈ, ਸਤਾਈ ਤੇ ਅਠਾਈ, ਸਤਾਈ ਅਠਾਈ ਚ ਜਾ ਕੇ ਨਵਾਂ ਬਣਨਾ ਜੀ, ਪੰਜ ਸਾਲਾਂ ਬਾਅਦ ਬਣਦਾ ਹੁੰਦਾ।
ਜੀ, ਪੰਜ ਸਾਲ ਬਾਅਦ।
ਹਾਂਜੀ
ਜੇ ਆਪਾਂ ਇਹ ਗੱਲ ਕਰੀਏ, ਜਿਹੜਾ ਬਾਈ ਤੇਈ ਵਾਲਾ ਰਿਕਾਰਡ ਆ, ਇਹ ਮਤਲਬ ਜੇ ਇਹਦੇ ਵਿੱਚ ਆਪਾਂ ਕੋਈ ਜ਼ਮੀਨ ਖਰੀਦੀ ਆ, ਵੇਚੀ ਆ, ਇਹ ਅੱਗੇ ਜਾ ਕੇ ਆਪਣਾ
ਹਾਂ ਹਾਂ ਜਿਹੜਾ ਇਹਦੇ ਵਿੱਚ ਹਵਾਲਾ ਆਜੂ ਇੰਤਕਾਲ ਦਾ ਨੋਟ ਹੁਣ ਵੀ ਆਊਗਾ, ਜਦੋਂ ਜਮਾਬੰਦੀ ਬਣਨੀ ਆ ਉਦੋਂ ਹਵਾਲਾ ਚੱਕਿਆ ਜਾਊਗਾ ਤੇ ਉਹਦੇ ਵਿੱਚ ਅਮਲੇ ਆ ਜਾਊਗਾ ਉਸ ਬੰਦੇ ਦਾ ਜਿਹੜੇ ਨੇ ਖਰੀਦ ਲਈ, ਉਹਦੇ ਹਿੱਸੇ ਚੋਂ ਘੱਟ ਜੂ ਜ਼ਮੀਨ ਜਿਹਨੇ ਵੇਚੀ ਹੈ, ਜਿਹੜੇ ਨੇ ਖਰੀਦੀ ਹੈ ਉਹਦਾ ਨਾਂ ਆ ਜਾਊ ਉਸ 'ਚ, ਜਮਾਬੰਦੀ 'ਚ, ਸਤਾਈ ਅਠਾਈ ਵਾਲੀ ਜਮਾਬੰਦੀ 'ਚ।
ਜੀ ਜੀ ਸਰ, ਠੀਕ ਹੈ ਜੀ। ਅੱਛਾ, ਸਤਾਈ ਅਠਾਈ ਵਾਲੀ ਜਮਾਬੰਦੀ ਜੀ, ਠੀਕ ਹੈ ਜੀ।
ਹਾਂਜੀ
ਜਿਹੜੀ ਟੇਢੇ ਰਸਤੇ ਦੀ ਕਰਮ ਹੁੰਦੀ ਹੈ ਜੀ, ਜਿਵੇਂ ਕੋਈ ਰਸਤਾ ਟੇਢਾ ਜੀ, ਵੈਸੇ ਤਾਂ ਕਰਮ ਹੁੰਦੀ ਹੈ ਆਪਣੀ ਛੱਤੀ ਦੀ, ਇਹ ਟੇਢੇ ਰਸਤੇ ਦੀ ਕਿੰਨੀ ਕਰਮ ਹੋ ਸਕਦੀ ਹੈ?
ਹਾਂਜੀ ਹਾਂਜੀ ਹੂੰ ਇਹ ਜਿੰਨਾ ਕੁ ਟੇਢਾ ਉਹਦੇ ਹਿਸਾਬ ਨਾਲ ਵਧੀ ਜਾਊਗੀ, ਜਿੰਨਾ ਟੇਢੀ ਜ਼ਿਆਦਾ ਜਾਈ ਜਾਊਗੀ ਉਸ ਹਿਸਾਬ ਨਾਲ ਉਹ ਛੱਤੀ ਲੰਬਾਈ ਆ ਉਹ ਵਧੀ ਜਾਊਗੀ।
ਹਾਂਜੀ ਹਾਂ, ਠੀਕ ਹੈ ਜੀ।
ਜੇ ਹੁਣ ਸਪੋਜ਼ ਕਰੋ ਇੱਥੋਂ ਦੋ ਕਰਮਾਂ ਨੇ, ਇੱਥੇ ਨੇ ਦੂਈ ਬਾਹੀ ਦੇ ਆ ਗਈਆਂ ਵੀਹ ਕਰਮਾਂ, ਉਹ ਤਾਂ ਬਹੁਤ ਜ਼ਿਆਦਾ ਟੇਢੀ ਹੋਊਗੀ, ਬਾਹੀ ਵੱਧ ਜੂਗੀ।
ਹਾਂਜੀ ਹਾਂ, ਹਾਂਜੀ ਹਾਂ ਹਾਂ, ਉਹ ਟੇਢੀ ਹੋ ਜੀ।
ਜੇ ਉੱਥੇ ਦੋ ਦੀ ਬਜਾਏ ਇੱਥੇ ਚਾਰ ਨੇ ਜੀ, ਫਿਰ ਇਹ ਬਾਈ ਇਹਦੀ ਲੰਬਾਈ ਘਟੂਗੀ ਜੀ।
ਠੀਕ ਆ,
ਉਹਦਾ ਜਿੰਨੀ ਕੁ ਟੇਢ ਹੈ ਉਸ ਹਿਸਾਬ ਨਾਲ ਲੰਬਾਈ ਵਧਣੀ ਉਹਦੀ।
ਠੀਕ ਆ ਜੀ, ਠੀਕ। ਇੱਕ ਟੈਕਸ ਐਂਟਰੀ ਇੰਤਕਾਲ ਕਦੋਂ ਚਾਲੂ ਹੁੰਦਾ ਜੀ? ਵੈਸੇ ਹੁੰਦਾ ਕੀ ਹੈ ਜੀ ਟੈਕਸ ਐਂਟਰੀ ਇੰਤਕਾਲ?
ਟੈਕਸ ਐਂਟਰੀ ਇੰਤਕਾਲ ਇਹ ਹੁੰਦਾ ਹੈ, ਕਈ ਵਾਰੀ ਕੋਈ ਨਾ ਕੋਈ ਕਲੈਰੀਕਲ ਮਿਸਟੇਕ ਹੁੰਦੀ ਹੈ ਜਿਹੜੀ ਕੰਪਿਊਟਰ ਚੱਕਦਾ ਨਹੀਂ ਹੈ।
ਜੀ?
ਕੰਪਿਊਟਰ ਰਾਹੀਂ ਉਹ ਜਾਣੀ ਕਿ ਸਿੱਧਾ ਇੰਤਕਾਲ ਨਹੀਂ ਪੈਂਦਾ ਹੈ, ਉਹਨੂੰ ਫਿਰ ਟੈਕਸ ਐਂਟਰੀ 'ਚ ਪਾ ਰੱਖ ਲੈਂਦੇ ਨੇ। ਉਹ ਪਟਵਾਰੀ ਫਿਰ ਰਿਕਾਰਡ ਦੇ ਮੁਤਾਬਕ, ਜਮਾਬੰਦੀ ਦੇ ਮੁਤਾਬਕ ਜੋ ਵੀ ਐਂਟਰੀ ਹੁੰਦੀ ਹੈ ਉਸ ਹਿਸਾਬ ਨਾਲ ਇੰਤਕਾਲ ਪਾ ਦਿੰਦਾ ਹੈ।
ਠੀਕ ਹੈ ਜੀ, ਠੀਕ ਹੈ ਸਰ,
ਉਹ ਕੰਪਿਊਟਰ ਦੇ ਵਿੱਚ ਆਨਲਾਈਨ ਨਹੀਂ ਹੁੰਦਾ ਹੈ।
ਠੀਕ ਹੈ ਜੀ,
ਜਦੋਂ ਜਮਾਬੰਦੀ ਬਣਦੀ ਹੈ ਉਸ ਟਾਈਮ ਟੈਕਸ ਐਂਟਰੀ ਦਾ ਅਮਲ ਕਰਕੇ ਫਿਰ ਉਹ ਰਿਕਾਰਡ ਦਰੁਸਤ ਹੋ ਜਾਂਦਾ ਹੈ।
ਠੀਕ ਹੈ ਜੀ, ਠੀਕ ਆ।